ਬੁਰਜ ਗਿੱਲ ਸਾਹਿਬ ਨੇ ਤੁਹਾਡਾ ਧੰਨਵਾਦ ਕੀਤਾ। ਮੈਂ ਵੀ ਆਪਣੇ ਵੱਲੋਂ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ। ਤੁਸੀਂ ਇੰਤਜ਼ਾਰ ਵੀ ਬਹੁਤ ਦੇਰ ਕਰਦੇ ਹੋ ਤੇ ਸਾਡੀ ਗੱਲ ਨੂੰ ਵੀ ਹਰ ਘਰ ਤੱਕ ਪਹੁੰਚਾਉਣ ਦਾ ਤੁਸੀਂ ਯਤਨ ਕਰਦੇ ਹੋ। ਤੁਹਾਡੇ ਤੋਂ ਬਗੈਰ ਗੱਲ ਕਿਤੇ ਜਾ ਨਹੀਂ ਸਕਦੀ। ਤੁਹਾਡਾ ਸਾਰਿਆਂ ਦਾ ਫੇਰ ਦੁਬਾਰੇ ਬਹੁਤ ਬਹੁਤ ਧੰਨਵਾਦ। ਸਾਥੀਓ, ਜੋ ਬਿਜਲੀ ਸੋਧ ਬਿੱਲ ਦੀ ਗੱਲ ਚੱਲ ਰਹੀ ਹੈ, ਉਹਦੇ ਨਾਲ ਹੀ ਜੁੜੇ ਮਸਲੇ ਜਿਹੜੇ ਨੇ, ਜਿਵੇਂ ਚਿੱਪ ਵਾਲੇ ਮੀਟਰ ਨੇ, ਚਿੱਪ ਵਾਲੇ ਮੀਟਰਾਂ ਨੇ ਬਹੁਤ ਵੱਡੀ ਹਨੇਰੀ ਲਿਆਉਣੀ ਹੈ। ਤੁਹਾਨੂੰ ਬੁਰਜ ਗਿੱਲ ਸਾਹਿਬ ਨੇ ਦੱਸਤਾ ਵੀ ਸਾਡੀ ਵਿਰੋਧ ਡਟ ਕੇ ਕਰ ਰਹੇ ਹਾਂ ਤੇ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਉਹ ਵੀ ਇੱਧਰ ਵਿਸ਼ੇਸ਼ ਧਿਆਨ ਦੇਵੇ। ਚਿੱਪ ਵਾਲੇ ਮੀਟਰ ਜਿਹੜੇ ਨੇ, ਇਹਨਾਂ ਨੂੰ ਬਿਲਕੁਲ ਨਹੀਂ ਲੱਗਣ ਦਿੱਤਾ ਜਾਊਗਾ। ਤੇ ਪਰਾਲੀ ਵਾਲਾ ਜਿਹੜਾ ਮਸਲਾ, ਉਹ 2019 ਦਾ ਸੁਪਰੀਮ ਕੋਰਟ ਵੱਲੋਂ ਆਇਆ ਫੈਸਲਾ ਜਿਹੜਾ ਕਿ 200 ਰੁਪਈਆ ਕਿਸਾਨਾਂ ਨੂੰ ਇਸ ਬਿਜਲੀ ਦੀ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਦਿੱਤਾ ਜਾਵੇ ਔਰ SKM ਦੀ ਮੰਗ ਹੈ ਜਿਹੜੀ ਉਹ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ, ਤੇ SKM ਦੀ ਜਿਹੜੀ ਮੰਗ ਹੈ ਸਾਥੀਓ, ਉਹ 7000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਆ ਕਿ 7000 ਰੁਪਈਆ ਸਰਕਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਦੇਵੇ। ਸਰਕਾਰ ਨੂੰ ਪਿੰਡਾਂ 'ਚ ਘੁੰਮਣ ਦੀ ਲੋੜ ਨਹੀਂ, ਨਾ ਆਪਣੇ ਸਾਧਨ ਭੇਜਣ ਦੀ ਲੋੜ ਹੈ, ਤੇ ਉਹ ਸਾਰਾ ਮਸਲਾ ਜਿਹੜਾ ਉਹ ਆਪੇ ਕਿਸਾਨ ਕਰੇਗਾ। ਇਸ ਤੋਂ ਅੱਗੇ ਬੌਣਾ ਰੋਗ ਲੱਗਿਆ, ਹਲਦੀ ਰੋਗ ਲੱਗਿਆ ਔਰ ਉਹਦੇ ਵਿੱਚ ਵੀ ਸਾਥੀਓ ਵੱਡੇ ਪੱਧਰ ਦੇ ਉੱਤੇ ਸਰਕਾਰ ਤੱਕ ਮੰਗ ਪੱਤਰ ਪਹੁੰਚਾਉਣ ਦਾ ਯਤਨ ਕਰਦੀਆਂ ਰਹੀਆਂ ਸਾਡੀਆਂ ਜਥੇਬੰਦੀਆਂ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਬੌਣੇ ਰੋਗ ਨੇ ਜ਼ਿਮੀਂਦਾਰ ਨੂੰ ਬਿਲਕੁਲ ਖਤਮ ਕਰਕੇ ਰੱਖ ਦਿੱਤਾ, ਜਿਹਦੇ ਵਿੱਚ 2-2, 3-3 ਕੁਇੰਟਲ, 4-4 ਕੁਇੰਟਲ ਤੱਕ ਝੋਨਾ ਨਿਕਲਿਆ, ਜਮਾ ਖਤਮ ਹੋ ਗਿਆ, ਪਰ ਸਰਕਾਰ ਉਹਦੇ ਤੇ ਬਿਲਕੁਲ ਚੁੱਪ ਹੈ। ਉਹਦੇ ਉੱਤੇ ਵੀ ਅਸੀਂ ਜਿਹੜੀ ਮੰਗ ਸੀ ਵੀ ਘੱਟ ਤੋਂ ਘੱਟ 30,000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਸਰਕਾਰ ਦੇਵੇ। ਤੇ ਜਿਹੜਾ ਹਲਦੀ ਰੋਗ ਨਾਲ ਖਰਾਬ ਹੋ ਗਿਆ, ਉਹਨਾਂ ਸਾਰਿਆਂ ਦੇ ਉੱਤੇ ਵੀ ਜਿਵੇਂ ਦੱਸਿਆ ਇਹਨਾਂ ਨੇ ਕਿ 500 ਰੁਪਈਆ ਮੰਗ ਅਸੀਂ ਕੀਤੀ ਹੋਈ ਹੈ, ਘੱਟੋ ਘੱਟ 500 ਰੁਪਈਆ ਬੋਨਸ ਜਿਹੜਾ ਉਹ ਸਰਕਾਰ ਦੇਵੇ। ਤੇ ਹੜ੍ਹਾਂ ਨਾਲ ਜਿਹੜੇ ਖਰਾਬ ਹੋਏ ਸੀ, ਉਹਦੇ ਵਿੱਚ SKM ਨੇ 70,000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਮੰਗ ਕੀਤੀ ਹੋਈ ਹੈ ਕਿ 70,000 ਰੁਪਈਆ ਪ੍ਰਤੀ ਏਕੜ ਸਰਕਾਰ ਉਹਨਾਂ ਨੂੰ ਦੇਵੇ ਜਿਨ੍ਹਾਂ ਦਾ ਬਿਲਕੁਲ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਗਈਆਂ। 30,000 ਰੁਪਈਆ ਇਹਦੇ ਮੁਤਾਬਕ ਆ ਤੇ 10,000 ਰੁਪਈਆ ਅਸੀਂ ਮਜ਼ਦੂਰ ਵਾਸਤੇ ਮੰਗਿਆ ਸੀ ਕਿ 10,000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ, ਚਾਹੇ ਪ੍ਰਤੀਸ਼ਤ ਦੇ ਹਿਸਾਬ ਨਾਲ 10,000 ਰੁਪਈਆ ਮਜ਼ਦੂਰ ਨੂੰ ਵੀ ਦਿੱਤਾ ਜਾਵੇ। ਉਸ ਤੋਂ ਅੱਗੇ ਸਾਥੀਓ, ਸਰਕਾਰ ਸਰਕਾਰੀ ਜ਼ਮੀਨਾਂ ਵੇਚਣ ਤੇ ਤੁਲੀ ਹੋਈ ਹੈ। ਜਿਵੇਂ ਬਿਜਲੀ ਬੋਰਡ ਦੀਆਂ ਜ਼ਮੀਨਾਂ ਨੇ, ਚਾਹੇ ਥਰਮਲ ਪਲਾਂਟ ਦੀ ਗੱਲ ਲਾ ਲਓ, ਇਹ ਜ਼ਮੀਨਾਂ ਵੀ ਵੇਚਣ ਵਾਸਤੇ ਸਰਕਾਰ ਤੁਰੀ ਹੋਈ ਹੈ। ਬਿਲਕੁਲ ਇਹ ਜ਼ਮੀਨਾਂ ਜਿਹੜੀਆਂ ਨੇ ਸਰਕਾਰ ਨੂੰ ਇਸ ਪਾਸੇ ਨਹੀਂ ਤੁਰਨ ਦਿੱਤਾ ਜਾਊਗਾ। ਜਿਵੇਂ ਲੈਂਡ ਪੂਲਿੰਗ ਲੈ ਕੇ ਆਈ ਸਰਕਾਰ ਤੇ ਇਹਨੂੰ ਪਿੱਛੇ ਹਟਣਾ ਪਿਆ, ਇਸ ਤਰ੍ਹਾਂ ਕਰਕੇ ਇਹਦਾ ਡਟ ਕੇ ਵਿਰੋਧ ਕੀਤਾ ਜਾਊਗਾ। ਸਰਕਾਰੀ ਜ਼ਮੀਨਾਂ ਜਿਹੜੀਆਂ ਨੇ ਇਹ ਬਿਲਕੁਲ ਬਿਜਲੀ ਬੋਰਡ ਦੀਆਂ ਨੇ ਚਾਹੇ ਹੋਰ ਨੇ, ਉਹ ਸਰਕਾਰ ਨੂੰ ਨਹੀਂ ਵੇਚਣ ਦਿੱਤੀਆਂ ਜਾਣਗੀਆਂ। ਸਾਥੀਓ, ਇਹ ਜਿਹੜਾ ਮਸਲਾ ਮੇਰੇ ਕੋਲ ਸੀ ਉਹ ਮੈਂ ਦੱਸਿਆ। ਇਹਦੇ ਵਿੱਚ ਹੋਰ ਵੀ ਜੁੜਿਆ ਇੱਕ ਨਾਲ, ਜਿਹੜੇ ਕਿਸਾਨਾਂ ਤੇ ਪਰਚੇ ਹੋਏ ਹੋਏ ਨੇ, ਚਾਹੇ ਪਹਿਲਾਂ ਦੇ ਨੇ ਚਾਹੇ ਹੁਣ ਇਹ ਸਮੇਂ ਦੇ ਅੰਦਰ ਕੀਤੇ, ਚਾਹੇ ਪਰਾਲੀ ਨੂੰ ਅੱਗ ਲਾਉਣ ਦੇ ਵਿੱਚ, ਚਾਹੇ ਕੋਈ ਵੀ ਕੀਤੇ ਗਏ ਨੇ, ਉਹ ਵੀ ਅਸੀਂ ਕਹਿੰਦੇ ਹਾਂ ਕਿ ਸਰਕਾਰ ਨੂੰ, ਪੰਜਾਬ ਸਰਕਾਰ ਜਿਹੜੀ ਹੈ ਉਹ ਤੁਰੰਤ ਰੱਦ ਕਰੇ। ਜਿਹੜੇ ਕੇਂਦਰ ਸਰਕਾਰ ਨਾਲ ਜੁੜੇ ਹੋਏ ਨੇ ਉਹ ਕੇਂਦਰ ਸਰਕਾਰ ਵੀ ਤੁਰੰਤ ਉਹਨਾਂ ਨੂੰ ਰੱਦ ਕਰੇ। ਇਹ ਮੰਗਾਂ ਮੇਰੇ ਕੋਲ ਸੀ। ਹੁਣ ਇਸ ਤੋਂ ਅੱਗੇ ਜਿਹੜੀਆਂ ਮੰਗਾਂ ਨੇ ਬਾਕੀ ਰਹਿੰਦੀਆਂ ਉਹ ਜੰਗਵੀਰ ਚੌਹਾਨ ਜੀ ਉਹ ਤੁਹਾਡੇ ਨਾਲ ਸਾਂਝੀਆਂ ਕਰਨਗੇ। ਜੰਗਵੀਰ ਚੌਹਾਨ।
ਸੋ ਦੋਸਤੋ, 26 ਨਵੰਬਰ ਨੂੰ ਜਿਹੜੀ ਅਸੀਂ ਮੋਰਚੇ ਦੀ ਵਰ੍ਹੇਗੰਢ ਮਨਾ ਰਹੇ ਹਾਂ, ਸੋ ਸਰਕਾਰ ਦੇ ਨਾਲ ਤਾਲਮੇਲ ਕਰਨ ਵਾਸਤੇ ਅਸੀਂ ਇੱਕ ਕਮੇਟੀ ਬਣਾਈ ਹੈ। ਉਹਦੇ ਵਿੱਚ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਰੁਲਦੂ ਸਿੰਘ ਮਾਨਸਾ, ਰਮਿੰਦਰ ਸਿੰਘ ਜੀ ਪਟਿਆਲਾ ਤੇ ਰਵਨੀਤ ਬਰਾੜ, ਕਿਉਂਕਿ ਇਹ ਤਾਲਮੇਲ ਕਮੇਟੀ ਸਾਡੀ ਸਰਕਾਰ ਦੇ ਨਾਲ ਗੱਲਬਾਤ ਕਰਨ ਵਾਸਤੇ ਬਣੀ ਹੈ, ਕਿਉਂਕਿ ਜਗ੍ਹਾ ਦੀ ਪਰਮਿਸ਼ਨ ਵੀ ਲੈਣੀ ਹੈ ਸਰਕਾਰ ਤੋਂ, ਸਰਕਾਰ ਨਾਲ ਗੱਲਬਾਤ ਵੀ ਹੁੰਦੀ ਹੈ, ਕਿਉਂਕਿ ਇੱਕ ਦਿਨ ਦਾ ਧਰਨਾ ਆ ਤੇ ਉਸ ਦਿਨ ਜਿਹੜਾ ਆ ਇੱਕ ਦਿਨ ਅਸੀਂ ਜਿਹੜੀ ਆ ਵਰ੍ਹੇਗੰਢ ਮਨਾਉਣੀ ਆ ਉੱਥੇ। ਸੋ ਇਹ ਕਮੇਟੀ ਗਠਿਤ ਕੀਤੀ ਗਈ ਹੈ। ਸੋ ਨਾਲ ਹੀ ਜਿਹੜਾ ਹੜ੍ਹਾਂ ਦੇ ਮੁਆਵਜ਼ੇ ਦੀ ਗੱਲ ਕੀਤੀ ਆ ਸ਼ਾਦੀਪੁਰ ਸਾਹਿਬ ਨੇ, ਸਰਕਾਰ ਨੇ ਕੰਡੀਸ਼ਨ ਰੱਖੀ ਹੋਈ ਹੈ 5 ਏਕੜ ਤੱਕ ਕਿ 5 ਏਕੜ ਤੱਕ ਕਿਸਾਨਾਂ ਨੂੰ ਜਿਹੜਾ ਆ ਉਹ ਅਸੀਂ ਮੁਆਵਜ਼ਾ ਦੇਵਾਂਗੇ। ਜੇ 5 ਏਕੜ ਤੱਕ ਸਰਕਾਰ ਮੁਆਵਜ਼ਾ ਦਿੰਦੀ ਹੈ ਤਾਂ ਜਿਹਦੇ ਕੋਲ 50 ਏਕੜ ਆ ਉਹਨਾਂ ਦਾ ਵਾਲੀ ਵਾਰਸ ਕੌਣ ਆ? ਜਿੱਡਾ ਵੱਡਾ ਸਿਰ ਤੇ ਉੱਡੀ ਵੱਡੀ ਪੰਡ, ਜਿੰਨਾ ਜਿਹਦੀ ਵੱਧ ਖੇਤੀ ਕਰਦਾ ਉਨਾ ਹੀ ਉਹਦਾ ਖਰਚਾ ਵਾਧੂ ਆ। ਇਹ ਸਰਕਾਰ ਨੂੰ ਸੋਚਣਾ ਪਵੇਗਾ ਕਿ ਜਿਹੜਾ ਇਹਦੀ ਕੋਈ ਲਿਮਟ ਨਾ ਰੱਖੇ। ਸੋ ਉਹਦੇ ਨਾਲ ਹੀ ਜਿਹੜਾ ਆ ਗੰਨੇ ਬਾਰੇ ਗੱਲ ਕੀਤੀ ਆ ਮੇਰੇ ਸਾਥੀ ਬੂਟਾ ਸਿੰਘ ਬੁਰਜਗਿੱਲ ਹੁਣਾਂ ਨੇ। ਸੋ ਪੰਜਾਬ ਸਰਕਾਰ ਨੇ ਤਾਂ ਇਸ ਵਾਰ ਚੁੱਪੀ ਧਾਰੀ ਹੋਈ ਹੈ, ਕਿਉਂਕਿ ਜੇ ਪਿਛਲੀ ਸਾਲ ਦੀ ਗੱਲ ਕਰੀਏ ਨਵੰਬਰ ਦੇ ਵਿੱਚ ਮਿੱਲਾਂ ਜਿਹੜੀਆਂ ਸ਼ੂਗਰ ਮਿੱਲਾਂ ਚੱਲ ਜਾਂਦੀਆਂ, 9 ਸਹਿਕਾਰੀ ਮਿੱਲਾਂ ਤੇ ਜਿਹੜੀਆਂ 6 ਪ੍ਰਾਈਵੇਟ ਮਿੱਲਾਂ, ਕਿਉਂਕਿ ਮਾਝਾ ਤੇ ਦੁਆਬੇ ਦਾ ਵੱਡਾ ਏਰੀਆ ਗੰਨੇ ਦੀ ਪੈਦਾਵਾਰ ਹੇਠ ਆ। ਸੋ ਪਿਛਲੇ ਸਾਲ ਦੀ ਜੇ ਮੈਂ ਗੱਲ ਕਰਾਂ ਤੇ 6 ਨਵੰਬਰ ਨੂੰ ਪੰਜਾਬ ਸਰਕਾਰ ਵੱਲੋਂ ਮਿੱਲਾਂ ਚਲਾਉਣ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ ਕਿ 25 ਨਵੰਬਰ ਨੂੰ ਮਿੱਲਾਂ ਚਲਾਈਆਂ ਜਾਣ। ਸੋ ਆਹ ਦੇਖ ਲਓ ਵੀ ਅੱਜ 17 ਨਵੰਬਰ ਹੋ ਗਈ ਹੈ ਤੇ ਸਰਕਾਰ ਚੁੱਪ ਕਰਕੇ ਬੈਠੀ ਹੈ। ਸਾਡੇ ਗੁਆਂਢੀ ਸੂਬੇ ਹਰਿਆਣਾ ਨੇ ਜਿਹੜਾ ਰੇਟ ਵਧਾ ਕੇ 415 ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ ਹੈ, ਜਿੱਥੇ ਕਿ ਪੰਜਾਬ ਦਾ ਰੇਟ ਹਾਲੇ ਤੱਕ 401 ਰੁਪਈਆ ਪ੍ਰਤੀ ਕੁਇੰਟਲ ਹੈ। ਸੋ ਸਾਡੀਆਂ ਜਥੇਬੰਦੀਆਂ, ਸਾਡੇ SKM, ਅਸੀਂ ਮੰਗ ਕਰਦੇ ਹਾਂ ਕਿ 500 ਰੁਪਈਆ ਪ੍ਰਤੀ ਕੁਇੰਟਲ ਗੰਨੇ ਦਾ ਰੇਟ ਦਿੱਤਾ ਜਾਵੇ, ਕਿਉਂਕਿ ਇਸ ਰੇਟ ਤੇ ਪਹਿਲਾਂ ਵੀ ਬਹਿਸ ਹੋ ਚੁੱਕੀ ਹੈ। ਜਿਹੜੀ ਕਾਸਟ ਆਫ ਪ੍ਰੋਡਕਸ਼ਨ ਹੈ, ਇਹ ਤਕਰੀਬਨ ਇਹਦੇ ਲਾਗੇ ਛਾਗੇ ਢੁਕਦੀ ਹੈ। ਕਿਤੇ ਨਾ ਕਿਤੇ ਸਾਨੂੰ ਜਿਹੜਾ ਆ ਉੱਥੇ ਗੱਲਬਾਤ ਕਰਨ ਦੇ ਵਿੱਚ ਕੋਈ ਗੁਰੇਜ਼ ਨਹੀਂ। ਸਰਕਾਰ ਫਿਰ ਵੀ ਬਹਿਸ ਕਰਨਾ ਚਾਹੁੰਦੀ ਹੈ ਤਾਂ ਉੱਥੇ ਅਸੀਂ ਕਰ ਸਕਦੇ ਹਾਂ। ਸੋ ਨਵੰਬਰ ਮਹੀਨੇ ਦੇ ਵਿੱਚ ਅਸੀਂ ਤਾਂ ਆਸ ਕਰਦੇ ਸੀ ਕਿ 15 ਨਵੰਬਰ ਨੂੰ ਮਿੱਲਾਂ ਚੱਲ ਜਾਣਗੀਆਂ, ਪਰ 17 ਨਵੰਬਰ ਹੋ ਗਈ ਹੈ। ਸਰਕਾਰ ਨੇ ਖੰਡ ਮਿੱਲਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ, ਸਰਕਾਰ ਦੀ ਕੇਨ ਕੰਟਰੋਲ ਬੋਰਡ ਦੇ ਨਾਲ ਕੋਈ ਮੀਟਿੰਗ ਨਹੀਂ ਹੋਈ। ਤੇ ਇਹਦੇ ਨਾਲ ਜਿਹੜਾ ਆ ਜਦੋਂ ਵੀ ਸਰਕਾਰ ਐਲਾਨ ਕਰੂ ਤੇ 15 ਦਿਨ ਲੇਟ ਮਿੱਲਾਂ ਚੱਲਣਗੀਆਂ। ਤੋ ਇਸ ਵਾਰ ਸਰਕਾਰ ਬਿਲਕੁਲ ਲੇਟ ਆ। ਤੁਰੰਤ ਮਿੱਲਾਂ ਚਲਾਉਣ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕਰੇ ਤੇ ਨਾਲ ਹੀ ਜਿਹੜਾ ਗੰਨੇ ਦੇ ਰੇਟ 500 ਰੁਪਈਆ ਐਲਾਨ ਕਰੇ, ਨਾਲ ਹੀ ਇੱਕ ਕਾਊਂਟਰ ਤੇ ਪੇਮੈਂਟ ਦੇਣ ਦੀ ਜਿਹੜੀ ਹੈ ਉਹ ਨੀਤੀ ਬਣਾਵੇ, ਕਿਉਂਕਿ 61 ਰੁਪਈਏ ਪ੍ਰਤੀ ਕੁਇੰਟਲ ਜਿਹੜੇ ਸਰਕਾਰ ਨੇ ਸਬਸਿਡੀ ਮਿੱਲਾਂ ਨੂੰ ਦੇਣੀ ਸੀ, ਹਾਲੇ ਤੱਕ ਕਿਸਾਨਾਂ ਦੇ ਖਾਤਿਆਂ ਦੇ ਵਿੱਚ 93 ਕਰੋੜ ਰੁਪਈਆ ਨਹੀਂ ਪਾਈ, ਕਿਉਂਕਿ ਇੱਕ ਸਾਲ ਬੀਤ ਚੁੱਕਾ ਆ, ਹਾਲੇ ਤੱਕ ਕਿਸਾਨ ਦੀ ਜੇਬ 'ਚ ਪੈਸਾ ਨਹੀਂ ਹੈਗਾ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਨਾਲ ਦੀ ਨਾਲ ਜਿਹੜਾ ਗੰਨੇ ਦਾ ਰੇਟ ਆ, ਦੂਸਰੀਆਂ ਫਸਲਾਂ ਵਾਂਗ ਜਿਸ ਤਰ੍ਹਾਂ ਕਣਕ, ਝੋਨਾ, ਮੱਕੀ ਜਦੋਂ ਉਹਦੀ ਬਿਜਾਈ ਹੁੰਦੀ ਹੈ ਉਸ ਵੇਲੇ ਤੈਅ ਹੁੰਦਾ, ਤੇ ਇਹਦਾ ਵੀ ਉਸ ਵੇਲੇ ਹੀ ਤੈਅ ਹੋਵੇ, ਤਾਂ ਜੋ ਜਿਸ ਕਿਸਾਨ ਨੇ ਗੰਨਾ ਬੀਜਣਾ ਬੀਜੇ, ਜਿਹਨੇ ਨਹੀਂ ਬੀਜਣਾ ਨਾ ਬੀਜੇ, ਕਿਉਂਕਿ ਸਾਲ ਦੀ ਫਸਲ ਆ। ਫਿਰ ਰੇਟ ਲੈਣ ਵਾਸਤੇ, ਮਿੱਲਾਂ ਚਲਾਉਣ ਵਾਸਤੇ ਹਮੇਸ਼ਾ ਧਰਨੇ ਲਾਉਣੇ ਪੈਂਦੇ ਆ। ਤੇ ਹੁਣ ਵੀ ਅਸੀਂ ਕਾਲ ਕੱਲ੍ਹ ਦੀ DC ਦਫ਼ਤਰਾਂ ਦੀ ਦਿੱਤੀ ਹੋਈ ਹੈ ਗੰਨਾ ਕਿਸਾਨ ਜਥੇਬੰਦੀਆਂ ਵੱਲੋਂ। ਸੋ 21 ਤਰੀਕ ਦੀ ਜਿਹੜੀ ਆ ਵੱਡੀ ਕਾਲ ਦਿੱਤੀ ਹੋਈ ਹੈ। ਸੋ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਲੋਕਾਂ ਨੂੰ ਪਰੇਸ਼ਾਨ ਕਰੀਏ। ਸਰਕਾਰ ਤੁਰੰਤ ਇੱਥੇ ਫੈਸਲਾ ਕਰਕੇ ਜਿਹੜਾ ਨੋਟੀਫਿਕੇਸ਼ਨ ਜਾਰੀ ਕਰੇ।
ਸਾਥੀਓ, ਇੱਕ ਛੋਟੀ ਜਿਹੀ ਗੱਲ ਰਹਿ ਗਈ ਸੀ, ਉਸ ਤੋਂ ਬਾਅਦ ਤੁਸੀਂ ਆਪਣਾ ਕੋਈ ਸਵਾਲ ਕਰਨਾ ਉਹ ਕਰ ਲਿਓ। ਜਿਹੜਾ ਮੁਆਵਜ਼ੇ ਦਾ ਅਸੀਂ ਐਲਾਨ ਆਪਣੇ ਵੱਲੋਂ ਕੀਤਾ ਵੀ ਇੰਨਾ ਦੇਵੇ ਸਰਕਾਰ, ਉਹਦੇ ਵਿੱਚ ਇੱਕ ਹੋਰ ਗੱਲ ਸੀ ਜਿਹੜੀ ਕਿ ਜਿਹੜੇ ਵਾਹੀ ਕਰਦੇ ਨੇ, ਜਿਹੜੇ ਠੇਕੇਦਾਰ ਨੇ, ਜਿਨ੍ਹਾਂ ਨੇ ਪੈਲੀ ਠੇਕੇ ਤੇ ਲੈ ਕੇ ਕੀਤੀ ਹੈ, ਉਹਨਾਂ ਦੇ ਠੇਕੇਦਾਰਾਂ ਦੇ ਖਾਤਿਆਂ ਵਿੱਚ ਆਉਣੇ ਚਾਹੀਦੇ ਆ। ਉੱਥੇ ਆ ਕੇ ਬੜਾ ਡਿਸਪਿਊਟ ਹੁੰਦਾ, ਜਦੋਂ ਮਾਲਕ ਦੇ ਖਾਤੇ 'ਚ ਚਲੇ ਜਾਂਦੇ ਨੇ ਉਹਨਾਂ ਨੂੰ ਮਿਲਦਾ ਨਹੀਂ। ਜਿਹੜਾ ਖੁਦ ਵਾਹੀ ਕਰ ਰਿਹਾ ਉਹਨਾਂ ਦੇ ਖਾਤਿਆਂ ਵਿੱਚ ਇਹ ਪੈਸਾ ਜਿਹੜਾ ਉਹ ਆਉਣਾ ਚਾਹੀਦਾ। ਇਹ ਵੀ ਸਾਡੀ ਮੇਨ ਮੰਗ ਹੈ।